ਉਧਰ ਕਮਲਾ ਹੈਰਿਸ ਰਿਕਾਰਡ ਤੋੜ ਰਹੀ ਆ, ਖਾਸ ਕਰਕੇ ਅ, ਜਿਹੜੇ ਆ ਫੰਡ ਰੇਜ਼ਿੰਗ ਨੂੰ ਲੈ ਕੇ। ਡੇਢ ਦਿਨ ਦੇ ਵਿੱਚ ਹੁਣ ਤੱਕ ਸੌ ਮਿਲੀਅਨ ਤੋਂ ਵੱਧ ਉਸਨੇ ਫੰਡ ਰੇਜ਼ਿੰਗ ਜਿਹੜੀ ਉਹ ਕੀਤੀ ਆ। ਕਹਿੰਦੇ ਵੀ ਉਸ ਦੇ ਵਿੱਚ ਹਜ਼ਾਰਾਂ ਅਜਿਹੇ ਲੋਕ ਆ ਜਿਨ੍ਹਾਂ ਨੇ ਅਜੇ ਤੱਕ ਫੰਡ ਰੇਜ਼ਿੰਗ ਦੇ ਵਿੱਚ ਯੋਗਦਾਨ ਨਹੀਂ ਸੀ ਪਾਇਆ, ਪਹਿਲੀ ਵਾਰੀ ਉਹ ਯੋਗਦਾਨ ਪਾ ਰਹੇ ਹੈਗੇ ਆ। ਸੋ ਅ, ਮਈ ਮਹੀਨੇ ਦੇ ਵਿੱਚ ਪ੍ਰੈਜ਼ੀਡੈਂਟ ਬਾਈਡਨ ਨੇ ਸੌ ਮਿਲੀਅਨ ਤੋਂ ਘੱਟ ਫੰਡ ਰੇਜ਼ ਕੀਤਾ ਸੀ, ਪਰ ਇਹ ਡੇਢ ਦਿਨ ਦੇ ਵਿੱਚ ਕਮਲਾ ਹੈਰਿਸ ਦੇ ਦੁਆਰਾ ਸੌ ਮਿਲੀਅਨ ਤੋਂ ਵੱਧ ਫੰਡ ਰੇਜ਼ ਕਰਨ ਦੇ ਨਾਲ ਇਹਨਾਂ ਦੀ ਜਿਹੜੀ ਅ, ਕਹਿ ਸਕਦੇ ਆ ਵੀ ਕੈਂਪੇਨ ਨੂੰ ਕਾਫੀ ਵੱਡਾ ਬੂਸਟ ਮਿਲਿਆ ਆ। ਅ, ਜੇ ਦੇਖਿਆ ਜਾਵੇ ਤਾਂ ਕਮਲਾ ਹੈਰਿਸ ਦੀ ਪ੍ਰੈਜ਼ੀਡੈਂਟ ਦੀ ਕੈਂਡੀਡੇਸੀ ਆ ਉਹ ਤਕਰੀਬਨ ਤਕਰੀਬਨ ਤੈਅ ਇਸ ਲਈ ਲੱਗ ਰਹੀ ਆ ਵੀ ਉਹਦੇ ਕੋਲ ਇਨਫ ਡੈਲੀਗੇਟਸ ਹੈਗੇ ਨੇ ਵੀ ਜੋ ਕਨਵੈਨਸ਼ਨ ਦੇ ਵਿੱਚ ਇਸ ਦੇ ਹੱਕ ਦੇ ਵਿੱਚ ਵੋਟ ਪਾਉਂਦੇ ਆ, ਤਾਂ ਇਹਨਾਂ ਨੂੰ ਡੈਮੋਕ੍ਰੇਟ ਪਾਰਟੀ ਦੀ ਅ, ਜਿਹੜੀ ਆ ਉਹ ਕੈਂਡੀਡੇਸੀ ਆ ਅ, ਉਹ ਮਿਲ ਸਕਦੀ ਹੈਗੀ ਆ। ਸੋ ਅ, ਇਹ ਹੁਣ ਦੇਖਣ ਵਾਲੀ ਗੱਲ ਆ ਵੀ ਇਹ ਕਿੱਦਾਂ ਦੀ ਇਹਨਾਂ ਦੀ ਕਾਰਜਕਾਰੀ ਰਹਿੰਦੀ ਆ, ਅ, ਆਪਣਾ ਰਨਿੰਗ ਮੇਟ ਕਿਸ ਨੂੰ ਅ, ਬਣਾਉਣਗੇ, ਇਹ ਇਸ ਦੇ ਵਿੱਚ ਦੇਖਣ ਵਾਲੀ ਗੱਲ ਆ। ਇਹਨਾਂ ਨੂੰ ਇਹ, ਅ, ਕਿਤੇ ਨਾ ਕਿਤੇ ਅ, ਹਰਜੋਤ ਸਿੰਘ ਜੀ ਕਰਨਗੇ ਵੀ ਇਹ ਦਿਖਾਉਣ ਦੀ ਕੋਸ਼ਿਸ਼ ਕਰਨਗੇ ਵੀ ਇਹ ਬਾਈਡਨ ਦੇ ਨਾਲੋਂ ਵੱਖਰੇ ਆ, ਆਪਣੇ ਕੈਂਪੇਨ ਨੂੰ ਕੋਈ ਨਵਾਂ ਰੰਗ, ਨਵਾਂ ਰੂਪ ਦੇਣ ਦੀ ਉਹ ਜਿਹੜੀ ਉਹ ਕੋਸ਼ਿਸ਼ ਕਰਨਗੇ। ਰਿਪਬਲਿਕਨਸ ਇਸ ਟਾਈਮ ਕਮਲਾ ਹੈਰਿਸ ਦੇ ਉੱਤੇ ਇਹੀ ਕਹਿ ਰਹੇ ਆ, ਇਹੀ ਵਾਰ ਕਰ ਰਹੇ ਆ ਵੀ ਜੋ ਪ੍ਰੈਜ਼ੀਡੈਂਟ ਬਾਈਡਨ ਦਾ ਰੈਕਰਡ ਆ ਉਹੀ ਰੈਕਰਡ ਕਮਲਾ ਹੈਰਿਸ ਦਾ ਆ, ਕਿਉਂਕਿ ਉਹ ਹਰ ਟਰਨ ਦੇ ਉੱਤੇ ਉਹਨਾਂ ਦੇ ਨਾਲ ਜਿਹੜੇ ਉਹ ਰਹੇ ਆ। ਨਾਰਥ ਕੈਰੋਲੀਨਾ ਤੋਂ ਰਨਿੰਗ ਮੇਟ ਆਉਂਦਾ ਆ, ਮਿਸ਼ੀਗਨ ਤੋਂ ਆਉਂਦਾ ਆ, ਜਾਂ ਹੋਰ ਕਿਹੜੀ ਸਵਿੰਗ ਸਟੇਟ ਤੋਂ ਆ ਸਕਦਾ ਹੈ। ਇੱਥੋਂ ਤੱਕ ਕਿ ਐਰੀਜ਼ੋਨਾ ਦੇ ਜਿਹੜੇ ਮਾਰਕ ਕੈਲੀ ਐਸਟਰੋਨੌਟ ਜੋ ਰਹੇ ਆ ਤੇ ਸੈਨੇਟਰ ਆ, ਅ, ਉਹਨਾਂ ਦਾ ਨਾਮ ਵੀ ਜਿਹੜਾ ਇਸ ਚੀਜ਼ ਦੇ ਵਿੱਚ ਆ ਰਿਹਾ ਹੈਗਾ ਆ। ਉਧਰ ਐਂਥਨੀ ਜਿਹੜੇ ਬਲਿੰਕਨ ਨੇ, ਸੈਕਟਰੀ ਆਫ ਸਟੇਟ ਨੇ, ਉਹਨਾਂ ਨੇ ਕਿਹਾ ਵੀ ਜਿਹੜੇ ਕਮਲਾ ਹੈਰਿਸ ਆ ਉਹ ਯੂ ਐਸ ਫੋਰਨ ਪਾਲਿਸੀ ਦੇ ਵਿੱਚ ਇੱਕ ਲੀਡਿੰਗ ਵੌਇਸ ਆ। ਉਹ ਕਹਿੰਦੇ ਵੀ ਉਹ ਕਮਾਂਡ ਕਰਦੇ ਨੇ ਵਰਲਡ ਲੀਡਰਸ ਦੇ ਜਿਹੜੇ ਉਹ ਰੂਮ ਦੇ ਵਿੱਚ। ਸੋ ਅ, ਕਹਿ ਸਕਦੇ ਆ ਵੀ ਡੈਮੋਕ੍ਰੇਟ ਪਾਰਟੀ ਹੁਣ ਪੂਰੀ ਤਰ੍ਹਾਂ ਕਮਲਾ ਹੈਰਿਸ ਦੀ ਪਿੱਠ ਦੇ ਉੱਤੇ ਆ ਕੇ ਖੜ ਚੁੱਕੀ ਆ।
ਜੀ, ਤੇ ਬਿਲਕੁਲ ਇਹਦੇ ਸੰਬੰਧ ਦੇ ਵਿੱਚ ਹੁਣ ਕਿਉਂਕਿ ਕਮਲਾ ਹੈਰਿਸ ਆ, ਪਹਿਲਾਂ ਜਿਹੜੇ ਪ੍ਰੈਜ਼ੀਡੈਂਟ ਟਰੰਪ ਜਾਂ ਉਹਨਾਂ ਦੇ ਜਿਹੜੀ ਕੈਂਪੇਨ ਸੀ ਉਹ ਅਹ, ਉਹਨਾਂ ਦਾ ਜਿਹੜਾ ਬਾਈਡਨ ਉਹਨਾਂ ਦਾ ਅਹ, ਕਿਸ ਤਰ੍ਹਾਂ ਕਾਊਂਟਰ ਕਰਨਾ ਆ ਉਹਦੇ ਤੇ ਫੋਕਸ ਸੀ। ਹੁਣ ਕਹਿੰਦੇ ਭਈ California ਦਾ ਇਮੇਜ ਪੂਰੇ ਅਮਰੀਕਾ ਦੇ ਵਿੱਚ ਦਿਖਾਇਆ ਜਾਊਗਾ, ਕਿਉਂਕਿ ਕਮਲਾ ਹੈਰਿਸ ਓਕਲੈਂਡ ਬੋਰਨ ਆ। ਓਕਲੈਂਡ ਦੀ ਜਿਹੜੀ ਸਿਚੁਏਸ਼ਨ ਆ ਉਹ ਤੁਹਾਨੂੰ ਪਤਾ ਹੀ ਆ ਵੀ ਉੱਥੇ ਕਿੰਨਾ ਬੁਰਾ ਹਾਲ ਆ ਹੋਮਲੈਸਨੈਸ ਨੂੰ ਲੈ ਕੇ, ਕ੍ਰਾਈਮ ਨੂੰ ਲੈ ਕੇ। ਅਹ ਕਹਿੰਦੇ ਵੀ ਤਿੰਨ ਚਾਰ ਜਿਹੜੇ ਮੇਨ ਮੁੱਦੇ ਆ ਉਹ ਪੂਰੀ ਦੁਨੀਆ ਨੂੰ ਦਿਖਾਲੂਗੇ ਵੀ California ਦੇ ਵਿੱਚ ਓਕਲੈਂਡ 'ਚ ਜੰਮੀ ਕਮਲਾ ਹੈਰਿਸ, ਸੈਨ ਫਰਾਂਸਿਸਕੋ 'ਚ ਉਸਨੇ ਡਿਸਟ੍ਰਿਕਟ ਅਟਾਰਨੀ ਦਾ ਆਪਣਾ ਜਿਹੜਾ ਕੈਰੀਅਰ ਸ਼ੁਰੂ ਕੀਤਾ। ਓਕਲੈਂਡ ਤੋਂ ਬਾਅਦ ਸੈਨ ਫਰਾਂਸਿਸਕੋ ਦਾ ਕਿੰਨਾ ਬੁਰਾ ਹਾਲ ਆ। ਤੇ ਸੈਨ ਫਰਾਂਸਿਸਕੋ ਤੋਂ ਬਾਅਦ ਉਹ ਸਟੇਟ ਦੀ ਜਿਹੜੀ ਆ ਅਟਾਰਨੀ ਜਨਰਲ ਵਾਲੀ ਸੈਕਰਾਮੈਂਟੋ, ਜਿੱਥੇ ਆਪਣੀ ਸਟੇਟ ਕੈਪੀਟਲ ਆ, ਤੇ ਉਹ ਸੈਕਰਾਮੈਂਟੋ 'ਚ ਵੀ ਬਹੁਤ ਬੁਰਾ ਹਾਲ ਆ, ਜੋ ਆਪਾਂ ਦੱਸ ਰਹੇ ਹੈਗੇ ਆ। ਸੋ ਕਹਿੰਦੇ ਵੀ ਮੇਨ ਮੁੱਦਾ ਜਿਹੜਾ ਹੁਣ ਉਹ ਡੋਨਲਡ ਟਰੰਪ ਹੋਣਾ ਦੀ ਜਿਹੜੀ ਟੀਮ ਆ, ਉਹ ਸਾਰਾ ਕੁਛ California ਨੂੰ ਪੂਰੇ ਅਮਰੀਕਾ ਦੇ ਵਿੱਚ ਦਿਖਾਲਣਗੇ ਵੀ ਦੇਖੋ ਆਹ ਸਟੇਟ ਜਿੱਥੇ ਉਸਨੇ ਆਪਣਾ ਕੈਰੀਅਰ ਸ਼ੁਰੂ ਕੀਤਾ, ਜਿੱਥੇ ਉਹ ਜੰਮੀ ਤੇ ਜਿੱਥੇ ਉਹ ਸੈਨੇਟਰ ਵੀ ਰਹੀ California ਦੇ ਵਿੱਚ ਤੇ ਹੁਣ ਵਾਈਸ ਪ੍ਰੈਜ਼ੀਡੈਂਟ ਆ, ਵੀ ਉਹ ਨਹੀਂ ਸੁਧਾਰ ਸਕੀ ਤੇ ਬਾਕੀ ਅਮਰੀਕਾ ਨੂੰ ਕੀ ਸੁਧਾਰੂਗੀ। ਕਹਿੰਦੇ ਪਏ ਇਮੇਜਸ ਤੇ ਜਿਹੜੀਆਂ ਫੋਟੋਆਂ ਹੋਣੀਆਂ ਹੋਮਲੈਸਨੈਸ ਦੀਆਂ, ਇਲੀਗਲ ਇਮੀਗ੍ਰੇਸ਼ਨ ਦੀਆਂ ਤੇ ਹੋਰ ਬਹੁਤ ਸਾਰੀਆਂ ਜਿਹੜੀਆਂ California ਦੀਆਂ ਪ੍ਰੋਬਲਮਸ ਆ, ਉਹ ਸਵਿੰਗ ਸਟੇਟਸ ਜਿਹੜੀਆਂ ਹੈਗੀਆਂ ਉਹਨਾਂ ਦੇ ਵਿੱਚ ਦਿਖਾਲੀਆਂ ਜਾਣਗੀਆਂ। ਪਿਛਲੇ ਦਿਨਾਂ ਦੇ ਵਿੱਚ ਇੱਕ ਸਰਵੇ ਹੋਇਆ ਸੀ ਜਿਹਦੇ ਵਿੱਚ ਇਹ ਦੱਸਿਆ ਗਿਆ ਸੀ ਭਈ ਜਿਹੜਾ California ਆ ਉਹ ਰਹਿਣ ਨੂੰ ਫਿਫਥ ਮੋਸਟ ਅਨਲਾਈਕ ਸਟੇਟ ਆ, ਤੇ ਸਭ ਤੋਂ ਜਿਹੜੀ ਮਾੜੀ ਸਟੇਟ ਆ ਪੰਜਵੇਂ ਨੰਬਰ ਤੇ। ਇਲੀਨੋਇਸ ਪਹਿਲੇ ਤੇ, New Jersey, New York, West Virginia ਤੇ ਪੰਜਵੇਂ ਦੇ ਉੱਤੇ ਜਿਹੜੀ ਆ ਉਹ California ਆਉਂਦੀ ਹੈਗੀ ਆ। ਸੋ ਆਪਾਂ ਨੂੰ ਪਤਾ ਹੀ ਆ ਕਿਉਂਕਿ ਆਪਾਂ California ਦੇ ਵਿੱਚ ਰਹਿੰਦੇ ਆ, ਇੱਥੇ ਕੀ ਜਿਹੜੀਆਂ ਪ੍ਰੋਬਲਮਸ ਹੈਗੀਆਂ ਆ। ਸੋ ਇਸ ਇਸ਼ੂ ਨੂੰ ਹੁਣ ਉਹ ਅੱਗੇ ਜਾ ਕੇ ਉਭਾਰਨਗੇ। ਕੈਲਮੈਟਰਸ ਨੇ ਕਾਫੀ ਜਿਹੜੀ ਤਕੜੀ ਰਿਪੋਰਟ ਆ ਇਹਦੇ ਸੰਬੰਧ ਦੇ ਵਿੱਚ ਉਹਨਾਂ ਨੇ ਸ਼ੋ ਅੱਜ ਛਾਪੀ ਹੈਗੀ ਆ ਵੀ ਕਿਸ ਤਰ੍ਹਾਂ ਇਨਕੈਪਮੈਂਟਸ ਜਿਹੜੀਆਂ, ਜਿਹੜੇ ਟੈਂਟ ਲਾਏ ਹੋ ਆ, ਕਿਸ ਤਰ੍ਹਾਂ ਸਮੈਸ਼ ਤੇ ਗ੍ਰੈਬ ਸਟੋਰ ਰੋਬਰੀਜ਼ ਹੁੰਦੀਆਂ, embrace of undocumented immigrants, tight gun control laws ਤੇ ਹਾਈ ਗੈਸੋਲੀਨ ਪ੍ਰਾਈਸ। ਇਹ ਤੁਹਾਨੂੰ ਪਤਾ ਹੀ ਆ ਵੀ ਜਦੋਂ ਪ੍ਰੈਜ਼ੀਡੈਂਟ ਟਰੰਪ ਲਾਸਟ ਟਾਈਮ ਸੀਗੇ, ਉਹਨਾਂ ਨੇ ਕਿਹਾ ਸੀ ਵੀ ਉਸ ਟਾਈਮ ਸ਼ਾਇਦ ਢਾਈ ਡਾਲਰ ਦਾ ਗੈਸ ਪਹੁੰਚ ਚੁੱਕਿਆ ਸੀ। ਉਹਨਾਂ ਨੇ ਕਿਹਾ ਸੀ ਵੀ ਇਹ ਗੈਸ ਦੀ ਪ੍ਰਾਈਸ ਤੁਸੀਂ ਮੁੜ ਕੇ ਨਹੀਂ ਦੇਖੋਗੇ। ਤੇ ਇਹ ਜਿਹੜੇ ਵੱਡੇ ਇਸ਼ੂ ਆ ਤੇ ਕਨਵਿਕਸ਼ਨ ਕੋਈ ਨਹੀਂ ਹੁੰਦੀ ਹੈਗੀ। ਇਹ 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 ਜਿੰਨੀ ਵੀ ਪੁਲਿਸ ਆ California ਦੀ, ਵੱਖ-ਵੱਖ ਕਾਉਂਟੀਜ਼ ਦੀ, ਉਹਨਾਂ ਦੀ ਸਭ ਤੋਂ ਵੱਡੀ ਪ੍ਰੋਬਲਮ ਹੀ ਇਹ ਆ। ਉਹ ਕਹਿੰਦੇ ਵੀ ਅਸੀਂ ਕ੍ਰਾਈਮ ਰੋਕਦੇ ਤਾਂ ਹੈ, ਫੜਦੇ ਤਾਂ ਹੈ, ਪਰ ਜਦੋਂ ਡਿਸਟ੍ਰਿਕਟ ਅਟਾਰਨੀ ਦੇ ਕੋਲ ਜਾਂਦਾ ਉਹ ਚਾਰਜ ਹੀ ਨਹੀਂ ਕਰਦੇ ਹੈਗੇ। ਜੇ ਚਾਰਜ ਕਰਦੇ ਆ ਤੇ ਉਹ ਬਹੁਤ ਘੱਟ ਜਿਹੜਾ ਉਹ ਸਜ਼ਾ ਦਿੰਦੇ ਹੈਗੇ ਆ। ਤੇ ਫੈਲਨੀ ਚਾਰਜਸ ਤੇ ਹੋਰ ਪੈਂਡਿੰਗ ਕ੍ਰਿਮੀਨਲ ਕੇਸਿਸ ਜਿਹੜੇ ਆ ਉਹਨਾਂ ਦੀ ਕਨਵਿਕਸ਼ਨ ਬੜੀ ਘੱਟ ਹੈਗੀ ਆ। ਸੋ ਇਹ ਸਾਰੇ ਇਸ਼ੂ ਜਿਹੜੇ ਆ ਉਹ ਹੁਣ ਇਸ ਟਾਈਮ ਰਿਪਬਲਿਕਨ ਚੱਕਣਗੇ।
ਬਿਲਕੁਲ ਜੀ। ਸੋ ਆਪਣੀ ਇੱਥੇ ਪੋਲਿਟਿਕਸ ਆ ਉਹ ਕਾਫੀ ਜ਼ਿਆਦਾ ਪਿਵਟ ਹੋ ਚੁੱਕੀ ਆ ਕਿ ਅਮਰੀਕਾ ਨੂੰ ਵਾਕਿਆ ਹੀ ਪਹਿਲੀ ਮਹਿਲਾ ਰਾਸ਼ਟਰਪਤੀ ਜਿਹੜੀ ਉਹ ਮਿਲਣ ਜਾ ਰਹੀ ਆ ਜਾਂ ਪ੍ਰੈਜ਼ੀਡੈਂਟ ਟਰੰਪ ਇੱਕ ਵਾਰੀ ਫੇਰ ਜਿਹੜੇ ਉਹ ਇੱਥੇ ਜਿਹੜੇ ਸੱਤਾ ਦੇ ਵਿੱਚ ਆਉਣਗੇ।
ਕਿੰਨਾ ਕੁ ਜਿਹੜਾ ਇਸ ਦੇ ਵਿੱਚ ਫਰਕ ਜਿਹੜਾ ਉਹ ਰਹੂਗਾ, ਇਹ ਦੇਖਣ ਵਾਲੀ ਜਿਹੜੀ ਗੱਲ ਆ। ਅਜੇ ਪੋਲਸ ਲੇਟੈਸਟ ਆਏ ਨਹੀਂ ਆ, ਪਰ ਜਿਹੜੇ ਪੁਰਾਣੇ ਪੋਲਸ ਦੇ ਵਿੱਚ ਟਰੰਪ ਹੁਣੀ ਓਵਰਆਲ ਜਿਹੜੇ ਤਕਰੀਬਨ ਦੋ ਪੁਆਇੰਟ ਦੇ ਨਾਲ ਲੀਡ ਕਰ ਰਹੇ ਆ, ਜਿੰਨੇ ਚਿਰ ਤੱਕ ਬਾਈਡਨ ਹੁਣੀ ਜਿਹੜੇ ਉਹ ਕੈਂਡੀਡੇਟ ਸੀਗੇ। ਕਮਲਾ ਹੈਰਿਸ ਦੇ ਆਉਣ ਦੇ ਨਾਲ ਕੀ ਉਸ ਦੇ ਵਿੱਚ ਅਸਰ ਪਊਗਾ? ਕੀ ਸਬਅਰਬ ਜਿਹੜੀਆਂ ਸਬਅਰਬਨ ਔਰਤਾਂ ਆ, ਉਹ ਔਰਤ ਕਰਕੇ ਝੁਕਾਅ ਜਿਹੜਾ ਉਹਨਾਂ ਦਾ ਇਸ ਪਾਸੇ ਵੱਲ ਨੂੰ ਹੋਊਗਾ? ਇਹ ਦੇਖਣ ਵਾਲੀ ਗੱਲ ਆ। ਹਿਲਰੀ ਕਲਿੰਟਨ ਦੀ ਕੈਂਪੇਨ ਤੋਂ ਕੀ ਕਮਲਾ ਹੈਰਿਸ ਕੁਛ ਸਿੱਖੇਗੀ ਜਾਂ ਉਹ ਉਹ ਵੀ ਉਹੀ ਚੀਜ਼ ਦੁਹਰਾਉਂਦੀ ਰਹੂਗੀ ਵੀ ਨਹੀਂ, ਮੈਂ ਟਰੰਪ ਨਹੀਂ ਆ ਤਾਂ ਮੈਨੂੰ ਵੋਟ ਪਾਓ, ਮੈਂ ਟਰੰਪ ਨਹੀਂ ਆ ਮੈਨੂੰ ਵੋਟ ਪਾਓ? ਪਾਲਿਸੀ ਦੇ ਉੱਤੇ ਚਰਚਾ ਜਾਂ ਇੰਡੀਵਿਜੂਅਲ ਇੱਕ ਦੂਜੇ ਦੇ ਉੱਤੇ ਹਮਲੇ, ਉਸ ਦੇ ਵਿੱਚ ਕੀ ਜਿਹੜਾ ਹੋਊਗਾ, ਇਹ ਦੇਖਣ ਵਾਲੀ ਗੱਲ ਆ। ਡੈਮੋਕਰੇਟਸ ਪੂਰੀ ਤਰ੍ਹਾਂ ਡਰੇ ਪਏ ਸੀਗੇ ਵੀ ਜੇ ਪ੍ਰੈਜ਼ੀਡੈਂਟ ਬਾਈਡਨ ਰੀ ਇਲੈਕਸ਼ਨ ਦੇ ਲਈ ਰਹਿੰਦੇ ਆ, ਉਹ ਕੈਂਡੀਡੇਟ ਰਹਿੰਦੇ ਆ, ਤਾਂ ਅਸੀਂ ਜਿਹੜੀ ਪ੍ਰੈਜ਼ੀਡੈਂਟੀ ਪ੍ਰੈਜ਼ੀਡੈਂਸੀ ਤੋਂ ਤਾਂ ਹੱਥ ਧੋਣਾ ਹੀ ਧੋਣਾ ਆ, ਹਾਊਸ ਸੈਨੇਟ ਦੇ ਵਿੱਚ ਜਿਹੜੀ ਸੈਨੇਟ 'ਚ ਸਲਿਮ ਮੈਜੋਰਟੀ ਆ, ਉਸ ਤੋਂ ਵੀ ਉਹ ਹੱਥ ਧੋ ਸਕਦੇ ਆ। ਕਮਲਾ ਹੈਰਿਸ ਦੇ ਆਉਣ ਦੇ ਨਾਲ ਕੀ ਬਣਦਾ, ਇਹ ਦੇਖਣ ਵਾਲੀ ਗੱਲ ਆ। ਉਸ ਦੇ ਨਾਲ ਨਾਲ ਮੈਨੂੰ ਲੱਗਦਾ ਜਿੱਦਾਂ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਹਰਜੋਤ ਸਿੰਘ ਜੀ, ਉਹਨਾਂ ਦੇ ਰਨਿੰਗ ਮੇਟ ਦੇ ਉੱਤੇ ਵੀ ਕਾਫੀ ਜ਼ਿਆਦਾ ਜਿਹੜਾ ਉਹ ਦੇਖਣ ਨੂੰ ਮਿਲੂਗਾ। ਉਹਨਾਂ ਦਾ ਜਿਹੜਾ ਬੇਸ ਆ ਉਹ ਕਾਫੀ ਜ਼ਿਆਦਾ ਹੁਣ ਉਤਸ਼ਾਹ 'ਚ ਜ਼ਰੂਰ ਹੈਗਾ ਆ, ਜਿੱਦਾਂ ਜੇਡੀ ਵੈਂਸ ਦੇ ਆਉਣ ਦੇ ਨਾਲ ਰਿਪਬਲਿਕਨਸ ਨੂੰ ਕਾਫੀ ਜਿਹੜਾ ਉਤਸ਼ਾਹ ਜਿਹੜਾ ਉਹ ਵਧਿਆ ਸੀਗਾ। ਸੋ ਹੁਣ ਦੇਖਦੇ ਆ ਇੱਧਰਲੇ ਪਾਸੇ ਕੀ ਹੁੰਦਾ ਆ ਤੇ ਆਪਾਂ ਨੂੰ ਸੌ ਦਿਨ ਦੇ ਵਿੱਚ, ਆਉਂਦੇ ਸੌ ਦਿਨਾਂ ਦੇ ਵਿੱਚ ਕੀ ਜਿਹੜਾ ਮੁਕਾਬਲਾ ਆ ਉਹ ਦੇਖਣ ਨੂੰ ਮਿਲਦਾ ਹੈਗਾ ਆ।
ਜੀ। ਵਾਸ਼ਿੰਗਟਨ ਪੋਸਟ ਨੇ ਇੱਕ ਸਰਵੇ ਕੀਤਾ ਹੈਗਾ, ਉਹਨਾਂ ਨੇ ਖਾਸ ਕਰਕੇ ਜਿਹੜੀਆਂ ਜਿੱਥੇ ਸਟੇਟਸ ਤੇ ਬਹੁਤ ਥਿਨ ਮਾਰਜਨ ਆ, ਇੱਕ ਸੌ ਬਵੰਜਾ ਵੋਟਰ ਦੇ ਕਰੀਬ ਉਹਨਾਂ ਨੂੰ ਉਹਨਾਂ ਨੇ ਈਮੇਲ ਕਰਕੇ ਵੱਖ-ਵੱਖ ਕੁਐਸਚਨ ਪੁੱਛੇ ਆ, ਜਿਹਦੇ ਵਿੱਚ ਕਹਿੰਦੇ ਪਚਵੰਜਾ ਜਣਿਆਂ ਨੇ ਇਹ ਕਿਹਾ ਵੀ ਜੋ ਕਮਲਾ ਹੈਰਿਸ ਹੋਣੀ ਆ, ਉਹਨਾਂ ਦੇ ਸੰਬੰਧ ਦੇ ਵਿੱਚ ਉਹਨਾਂ ਦੇ ਪੋਜ਼ਿਟਿਵ ਥਿੰਗਸ ਆ, ਤਰਵੰਜਾ ਪਰਸੈਂਟ ਨੇ ਨੈਗੇਟਿਵ ਵਿਊ ਦਿੱਤੇ ਆ, ਇਕੱਤੀ ਪਰਸੈਂਟ ਕਹਿੰਦੇ ਵੀ fully positive, neither fully positive ਔਰ ਨੋਰ ਫੁੱਲੀ ਨੈਗੇਟਿਵ, ਤੇਰਾਂ ਪਰਸੈਂਟ ਅਨਸ਼ੋਰ ਹੈਗੇ ਆ। ਸੋ ਮੇਨ ਫੋਕਸ ਇਸ ਵਾਰ ਹੁਣ ਜਿਹੜੇ ਅਨਡਿਸਾਈਡਡ ਵੋਟਰਸ ਆ ਉਹਨਾਂ ਦੇ ਉੱਤੇ ਹੈਗਾ ਆ ਜੀ।
ਜਾਂ ਇੰਡੀਪੈਂਡੈਂਟ ਵੋਟਰ ਦੇ ਉੱਤੇ ਜਾਂ ਸਵਿੰਗ ਵੋਟਰ ਦੇ ਉੱਤੇ ਜਿਹੜਾ ਉਹ ਰਹੂਗਾ
ਸੋ ਇਹ ਮੇਨ ਜਿਹੜੀਆਂ ਸਟੇਟਾਂ, ਛੇ ਸਵਿੰਗ ਸਟੇਟਾਂ ਆ, ਸੋ ਉਹਨਾਂ 'ਚ ਸਾਡੀ ਸਟੇਟ ਤਾਂ ਹੈ ਨਹੀਂ, ਉਹ ਤਾਂ ਪਤਾ ਹੀ ਆ।
ਜਾਂ
ਸੋ ਨਵੰਬਰ ਦੇ ਵਿੱਚ ਐਰੀਜ਼ੋਨਾ, ਜਾਰਜੀਆ, ਨਵਾਡਾ, ਮਿਸ਼ੀਗਨ, ਪੈਂਸਿਲਵੇਨੀਆ ਤੇ ਵਿਸਕੌਨਸਨ, ਸੋ ਇਹ ਛੇ ਸਟੇਟਾਂ ਜਿਹੜੀਆਂ ਆ ਉਹ ਡਿਸਾਈਡਿੰਗ ਫੈਕਟਰ ਹੋਣਗੀਆਂ, ਕਿਹੜੇ ਪਾਸੇ ਜਾਂਦੀਆਂ ਤੇ ਫੇਰ ਕੌਣ ਪ੍ਰੈਜ਼ੀਡੈਂਟ ਬਣਦਾ।
ਬਣਦਾ ਹੈ। ਬਿਲਕੁਲ ਬਿਲਕੁਲ ਜੀ ਜੀ। ਅਗਲੀ ਜਿਹੜੀ ਨਾਲ ਹੀ ਇਸੇ 'ਚ ਹੀ ਗੱਲ ਜੋੜਦੇ ਜਾਈਏ, ਜਿਹੜੀ ਕਮਲਾ ਹੈਰਿਸ ਆ ਅੱਜ ਆਪਣੀ ਕਹਿ ਸਕਦੇ ਹਾਂ ਵੀ ਪਹਿਲੀ ਮੇਜਰ ਕੈਂਪੇਨ ਇਵੈਂਟ ਆ as a president presidential candidate ਦੇ ਤੌਰ ਦੇ ਉੱਤੇ ਕਹਿ ਲਓ ਵੀ ਉਸ ਪਾਸੇ ਵੱਲ ਨੂੰ ਉਹ ਮਿਲਵਾਕੀ ਦੇ ਵਿੱਚ ਕਰਨ ਜਾ ਰਹੇ ਆ। ਸੋ ਦੇਖੋ ਉੱਥੇ ਕੀ ਬਣਦਾ ਆ। ਤੇ ਕਹਿੰਦੇ ਵੀ ਇਹ ਇਹਨਾਂ ਦੀ ਉਸ ਟਾਈਮ ਦੇ ਉੱਤੇ ਹੋਣ ਜਾ ਰਹੀ ਆ ਵੀ ਉਹਨਾਂ ਨੂੰ ਇਨਫ ਡੈਲੀਗੇਟਸ ਦੀ ਜਿਹੜੀ ਸਪੋਰਟ ਆ ਉਹ ਮਿਲ ਚੁੱਕੀ ਆ। ਸੋ ਇਸ ਟਾਈਮ ਜਿਹੜੇ ਡੈਲੀਗੇਟਸ ਇਹ ਵੀ ਦੱਸਦੇ ਜਾਈਏ, ਬੜਾ ਹੁਣ ਨਾ ਡਿਫਰੈਂਟ ਪ੍ਰੋਸੈਸ ਜਿਹੜਾ ਹੋਊਗਾ ਡੈਮੋਕ੍ਰੇਟਾਂ ਦੇ ਲਈ ਵੀ। ਚੌਦਾਂ ਮਿਲੀਅਨ, ਤੇਰਾਂ ਚੌਦਾਂ ਮਿਲੀਅਨ ਲੋਕਾਂ ਜਿਨ੍ਹਾਂ ਨੇ ਵੋਟ ਪਾਈ, ਉਹਨਾਂ ਨੇ ਡੈਲੀਗੇਟਸ ਨੂੰ ਕਹਿਣਾ ਸੀਗਾ ਵੀ ਭਾਈ ਅਸੀਂ ਆਹ ਉਮੀਦਵਾਰ ਨੂੰ ਜਿਹੜੀ ਉਹ ਵੋਟ ਪਾਉਣਾ ਚਾਹੁੰਦੇ ਆ, ਔਰ ਇਵੈਂਚੁਅਲੀ ਵੋਟ ਡੈਲੀਗੇਟਸ ਨੇ ਪਾਉਣੀ ਆ। ਹੁਣ ਕਹਿੰਦੇ ਵੀ ਜਿਹੜੇ ਡੈਲੀਗੇਟਸ ਆ, ਕਿਉਂਕਿ ਜਿਹਦੇ ਲਈ ਵੋਟ ਪਾਈ ਆ ਉਹ ਬੰਦਾ ਹੈ ਨਹੀਂ ਆ ਰੇਸ ਦੇ ਵਿੱਚ, ਸੋ ਬੇਸਿਕਲੀ ਫ੍ਰੀ ਏਜੰਟ ਜਿਹੜੇ ਉਹ ਹੋਣਗੇ। ਸੋ ਪਰ ਇਨਫ ਕਹਿੰਦੇ ਆ ਵੀ ਡੈਲੀਗੇਟ ਆ ਗਏ ਆ। ਕਹਿੰਦੇ ਵੀ ਜੇ ਤੁਸੀਂ ਵੀ ਚਾਹੁੰਦੇ ਆ ਵੀ ਇਸ ਕਨਵੈਨਸ਼ਨ 'ਚ ਹਿੱਸਾ ਲੈਣਾ ਤਾਂ ਤੁਹਾਨੂੰ ਘੱਟੋ ਘੱਟ ਤਿੰਨ ਸੌ ਡੈਲੀਗੇਟਸ ਦਾ ਸਮਰਥਨ ਜਿਹੜਾ ਇਸ ਦੇ ਵਿੱਚ ਚਾਹੀਦਾ ਹੋਊਗਾ, ਜੇ ਕਿਸੇ ਨੇ ਆਪਣਾ ਨਾਮ ਇਸ ਰੇਸ ਦੇ ਵਿੱਚ ਐਡ ਜਿਹੜਾ ਉਹ ਕਰਾਉਣਾ ਆ। ਹੁਣ ਇਨ ਪਰਸਨ ਰੋਲ ਕਾਲ ਹੋਣੀ ਆ, ਆਨਲਾਈਨ ਜਾਂ ਇਲੈਕਟ੍ਰੋਨਿਕ ਕਿਸ ਤਰੀਕੇ ਦੇ ਨਾਲ ਹੋਣੀ ਆ, ਉਸ ਦੇ ਬਾਰੇ ਦੇਖਣਾ ਹੋਊਗਾ। ਪਰ ਕੱਲ ਡੈਮੋਕ੍ਰੇਟ ਨੈਸ਼ਨਲ ਕਨਵੈਨਸ਼ਨ ਵਾਲਿਆਂ ਨੇ ਕਿਹਾ ਸੀਗਾ ਵੀ ਅਸੀਂ ਇਨ ਪਰਸਨ ਰੋਲ ਕਾਲ ਦੀ ਥਾਂ ਤੇ ਜਿਹੜੀ ਇਲੈਕਟ੍ਰੋਨਿਕ ਰੋਲ ਕਾਲ ਆ ਡੈਲੀਗੇਟਸ ਦੀ, ਉਸ ਦੇ ਵੱਲ ਨੂੰ ਜਿਹੜਾ ਆ ਉਹ ਕਦਮ ਜਿਹੜਾ ਉਹ ਵਧਾਉਣ ਜਾ ਰਹੇ ਹੈਗੇ ਆ। ਤੇ ਹਰ ਇੱਕ ਤਰ੍ਹਾਂ ਦੀਆਂ ਸੰਭਾਵਨਾਵਾਂ ਦੇ ਲਈ ਜਿਹੜਾ ਉਹ ਰੈਡੀ ਕਹਿੰਦੇ ਰਹਿਣਾ ਚਾਹੀਦਾ ਆ। ਪਰ ਹਾਲ ਦੀ ਘੜੀ ਕਮਲਾ ਹੈਰਿਸ ਦੇ ਕੋਲ ਇਨਫ ਡੈਲੀਗੇਟਸ ਹੈਗੇ ਆ ਵੀ ਉਹ ਆਸਾਨੀ ਦੇ ਨਾਲ ਉਹ ਆਪਣੀ ਕੈਂਪੇਨ ਜਿਹੜੀ ਉਹ ਕਰ ਰਹੇ ਆ ਤੇ ਨਾਲ ਦੇ ਨਾਲ ਕੈਂਡੀਡੇਸੀ ਜਿਹੜੀ ਆ ਉਹ ਕਲਿੰਚ ਕਰ ਸਕਦੇ ਆ ਡੈਮੋਕ੍ਰੇਟ ਪਾਰਟੀ ਦੇ ਵੱਲੋਂ। ਇੱਕ ਜਿਹੜਾ ਐਂਗਲ ਹਰਜੋਤ ਸਿੰਘ ਜੀ ਹੋਰ ਰਹੇਗਾ, ਜਿਹੜਾ ਕਿ ਸਿੱਖਾਂ ਤੇ ਪੰਜਾਬੀਆਂ ਨੂੰ ਵੀ ਧਿਆਨ ਜਿਹੜਾ ਉਹ ਰੱਖਣ ਦੀ ਜ਼ਰੂਰਤ ਆ, ਦੋਨੋਂ ਹੀ ਇਹ ਜਿਹੜੇ ਕੈਂਡੀਡੇਟ ਆ ਇੰਡੀਆ ਦੇ ਨਜ਼ਦੀਕ ਹੋਣਗੇ ਜਾਂ ਜੋ ਇਸ ਟਾਈਮ ਮੌਜੂਦਾ ਤੌਰ ਦੇ ਉੱਤੇ ਪਾਲਿਸੀ ਚੱਲ ਰਹੀ ਆ, ਜਿਸ ਦੇ ਵਿੱਚ ਇੰਡੀਆ ਨੂੰ ਇੱਕ ਹਿਸਾਬ ਦੇ ਨਾਲ ਤੱਤੇ ਪਾਣੀ ਚ ਪਾ ਕੇ ਰੱਖਿਆ ਆ, ਬਾਂਹ ਮਰੋੜ ਕੇ ਰੱਖਿਆ ਆ, ਉਸ ਦੇ ਉੱਤੇ ਕੀ ਅਸਰ ਹੋਊਗਾ? ਟਰੰਪ ਮੋਦੀ ਜਿਹੜੇ ਉਹ ਮਿੱਤਰ ਆ, ਜੱਫੀਆਂ ਪਾਉਂਦੇ ਆ ਇੱਕ ਦੂਜੇ ਨੂੰ, ਅਬ ਕੀ ਬਾਰ ਟਰੰਪ ਸਰਕਾਰ ਤੇ ਅਬ ਕੀ ਬਾਰ ਮੋਦੀ ਸਰਕਾਰ ਦੇ ਨਾਅਰੇ ਇੱਕ ਦੂਜੇ ਦੇ ਲਈ ਉਹ ਲਾਉਂਦੇ ਰਹੇ ਆ। Kamala Harris obviously Indian descent ਦੇ ਵਿੱਚੋਂ ਆ, ਇੰਡੀਅਨ ਪੈਸੀਫਿਕ ਦੇ ਵਿੱਚ ਉਹਦੇ ਕਿੱਦਾਂ ਦੀ ਫੋਰਨ ਪਾਲਿਸੀ ਰਹਿ ਸਕਦੀ ਆ, ਇਹ ਵੀ ਜਿਹੜੀ ਉਹ ਦੇਖਣ ਵਾਲੀ ਗੱਲ ਜਿਹੜੀ ਉਹ ਰਹੇਗੀ। ਸੋ ਹਾਲ ਦੀ ਘੜੀ ਆਪਣੇ ਕੋਲ ਪ੍ਰੈਜ਼ੀਡੈਂਟ ਤਾਂ ਨਹੀਂ, ਪਰ ਦੋਨਾਂ ਦੀ ਨਜ਼ਦੀਕੀ ਉਧਰਲੇ ਪਾਸੇ ਜਿਹੜੀ ਉਹ ਲਾਗੇ ਹੋ ਸਕਦੀ ਆ।
ਪਰ ਕੁਝ ਘੰਟਿਆਂ ਦੇ ਵਿੱਚ ਕਮਲਾ ਦੇਵੀ ਹੈਰਿਸ ਨੇ ਸੌ ਮਿਲੀਅਨ ਡਾਲਰ ਤੋਂ ਵੱਧ ਜਿਹੜਾ ਆ ਇਕੱਠਾ ਕਰ ਲਿਆ ਹੈ।
ਜੀ।